ਇੱਕ ਵੀਡੀਓ ਤੁਸੀਂ ਸਾਰੀ ਸੰਗਤ ਨੇ ਦੇਖੀ ਜਿਹੜੀ viral ਹੋਈ ਆ ਵੀ ਇੱਕ ਗ੍ਰੰਥੀ ਸਿੰਘ ਬਜ਼ੁਰਗ ਨੇ ਜਿਹੜੇ, ਉਹਨਾਂ ਦਾ ਭਤੀਜਾ ਜਿਹੜਾ ਵਾ ਉਹ ਦਾੜ੍ਹੇ ਦੀ beadabi ਕਰ ਰਿਹਾ ਤੇ ਕੁੱਟਮਾਰ ਕਰ ਰਿਹਾ।
ਅੱਜ ਉਹ ਕੰਧ, ਜਿੱਥੇ ਕੰਧ ਹੋਈ ਹੈ, ਉੱਥੇ ਉਹ ਕੰਧਾਂ ਨੇ ਸਾਰਾ ਕੁਝ। ਇਹ ਇਸੇ ਨੇ ਅੱਜ ਵਸਾ ਕੇ ਇਹ ਫੋਨ ਜਿਹੜੇ ਕਰਦਾ ਐਸਐਸਪੀ ਤੇ ਡੀਐਸਪੀ, ਉਹ ਸਾਰੇ। ਮੈਂ ਇੱਥੇ ਭਾਈ ਬੈਠਾ, ਆਵੇ ਮੇਰੇ ਕੋਲੇ ਕੰਜਰ, ਨਾਲੇ ਉਹ ਐਸਐਸਪੀ, ਨਾਲੇ ਉਹ ਡੀਸੀ ਐਸਪੀ ਕਰਾਂ ਮੈਂ ਵੀ ਜਿਹੜੇ ਭੈਣ ਮੈਨੂੰ ਆਣ ਕੇ ਫੜਦੇ ਨੇ ਕੰਜਰ, ਜਿਹੜੇ ਇਨਸਾਫ ਕਰਦੇ ਨੇ, ਆਣ ਕੇ ਕਰਦੇ ਨੇ। ਮੇਰੇ ਪਿਓ ਦੀ ਤੇ ਮੇਰੇ ਸਾਰੇ ਦੀ ਲੈ ਗਿਆ ਪੈਲੀ। ਤੇ ਉਸ ਤੋਂ ਬਾਅਦ ਚ ਮੇਰੀ ਜਿਹੜੀ ਭੂਆ ਦਾ ਹਿੱਸਾ ਹੈਗਾ ਸੀ, ਉਹ ਤਾਂ ਮੈਂ ਅਜੇ ਲੈਣਾ ਹੀ ਸੀਗਾ। ਚਲੋ ਮੇਰੇ ਤੇ ਇਹਨੇ ਗੁਣ ਕੀਤੇ ਨੇ।
ਉਹ ਸਾਡੇ ਅਸੀਂ ਸਾਈਨ ਕਰਨ ਨੂੰ ਤਿਆਰ ਹਾਂ ਦੋਵੇਂ, ਸ਼ਿੰਗਾਰ ਕੋਲ ਤੇ ਮੇਰੇ ਕੋਲ
ਉਹ ਚੀਜ਼ ਦਾ ਮੈਂ ਕਰਦਾ ਸੀ। ਉਹ ਸ਼ਿੰਗਾਰ ਤਾਂ ਗਿਆ, ਸ਼ਿੰਗਾਰ ਨੇ ਇਹ ਗੱਲ ਜ਼ਬਾਨੀ, ਮੈਂ ਉਦੋਂ ਐਡਾ ਹੈਗਾ ਸੀ।
ਉਹ ਹੀ ਤੁਹਾਡੀ
ਜਦੋਂ ਕਿਹਾ ਸੀ ਨਾ ਉਹਨੇ, ਉਹ ਜ਼ਬਾਨੀ ਕਿਹਾ ਸੀ। ਉਹ ਤਾਂ
ਉਹ ਅਸੀਂ ਐਡੇ ਨਹੀਂ ਅਸੀਂ ਕੀਤੇ, ਉਹ ਸਾਈਨ ਕਰਾ ਲੈ।
ਹਾਂ, ਉਹਨੇ ਕਿਹਾ ਸੀ ਸਾਈਨ ਕਿੱਥੇ ਤੋਂ ਕਰਾਉਣੇ ਨੇ? ਮਾਂ ਜਿਹੜੀ ਉਹ ਪੂਰੀ ਹੋ ਗਈ, ਸਾਰਾ ਕੁਝ। ਇਹ ਉਹ ਗਿੱਜੇ ਹੀ ਵੀ ਇਹ ਸਾਰਾ ਕੁਝ ਕਰ ਦੇਣਗੇ।
ਦਾੜ੍ਹੀ ਛੱਡ ਦੇ।
ਅਸੀਂ ਲੈ ਜਾਣਗੇ।
ਆ ਦਾੜ੍ਹੀ ਛੱਡ ਦੇ। ਤੈਨੂੰ ਮੈਂ ਕੁਛ ਨਹੀਂ ਆਂਹਦਾ, ਤੂੰ ਮੈਨੂੰ ਕੋਈ ਨਾ ਤੇ ਜਾ।
ਉਹ ਸਾਈਨ ਸਾਰਾ ਕੁਝ ਹੈਗੇ ਆ ਨਾ?
ਆ ਸਾਰੇ ਕੁਝ ਹੈਗਾ।
ਉਹ ਕਰੇਗਾ?
ਹਾਂ, ਕਰਾਂਗੇ।
ਹੁਣ ਵੀ ਕਰ ਦੇਗਾ?
ਮੈਂ ਕਰਾਂਗੇ, ਜਦੋਂ ਕਰਾਂਗੇ ਤਹਿਸੀਲਦਾਰ।
ਹੁਣ ਕਰੇਗਾ। ਉਹ ਤਹਿਸੀਲਦਾਰ ਦਾ ਭੈਣ ਨੂੰ ਹੀ ਚਾਹੀਦਾ।
ਸੱਤ ਮਰਲੇ ਆ।
ਉਹ ਪ੍ਰਗਟ, ਹਾਂ।
ਸੱਤ ਮਰਲੇ ਉਹ ਕਰਾਵਾਂਗੇ।
ਹਾਂ, ਉਹ ਸੱਤ ਮਰਲੇ। ਆਹੋ। ਅੱਜ ਵੀ ਏ ਤੇ ਕੱਲ ਵੀ ਆ ਸੱਤ, ਇਹ ਆ ਕਿੰਨੀ
ਉਹ ਤੁਹਾਡੀ ਆ, ਉਹ ਤੁਹਾਡੀ ਆ। ਹਾਂ।
ਚਾਚਾ, ਚਾਚਾ, ਤੈਨੂੰ ਪ੍ਰਗਟ ਉਹ ਸਿਰਫ ਲਾਡੀ ਦਾ ਕੁੱਟਦਾ ਹੀ ਆਉਂਦਾ ਸੀ ਨਾ।
ਤੂੰ ਨਾ ਮੇਰੀ ਦਾੜ੍ਹੀ
ਮੈਂ ਤਾਂ ਸਿਰਫ ਇੱਕ ਚਿੱਟੀ ਦਾੜ੍ਹੀ ਦੀ ਹਾਲਤ ਕਰਦਾ ਤੇ ਮੈਂ ਕਹਿੰਦਾ ਸੀ ਚਾਚਾ ਹੈ ਮੇਰਾ ਤੇ ਚਾਚੇ ਦੇ ਨਾਲ ਮੋਢਾ ਲਾ ਕੇ ਖੜੂੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਵੀਡੀਓ ਤੁਸੀਂ ਸਾਰੀ ਸੰਗਤ ਨੇ ਦੇਖੀ ਜਿਹੜੀ viral ਹੋਈ ਆ ਵੀ ਇੱਕ ਗ੍ਰੰਥੀ ਸਿੰਘ ਬਜ਼ੁਰਗ ਨੇ ਜਿਹੜੇ, ਉਹਨਾਂ ਦਾ ਭਤੀਜਾ ਜਿਹੜਾ ਵਾ ਉਹ ਦਾੜ੍ਹੇ ਦੀ beadabi ਕਰ ਰਿਹਾ ਤੇ ਕੁੱਟਮਾਰ ਕਰ ਰਿਹਾ। ਕੱਲ੍ਹ ਦਾ ਸਾਨੂੰ ਸਿੰਘਾਂ ਦੱਸਿਆ ਸੀਗਾ, ਅਸੀਂ ਜਿਹੜਾ ਵਾ ਅੱਜ ਬਿਲਕੁਲ ਤਿਆਰ ਸੀਗੇ, ਈਵਨ ਅਸੀਂ ਤੁਰ ਪਏ ਸੀਗੇ ਤੇ ਅਸੀਂ ਕਿਸੇ ਨੂੰ ਕਿਹਾ ਸੀ, ਸਾਨੂੰ ਨੰਬਰ ਜਿਹੜਾ ਬਾਪੂ ਜੀ ਦਾ ਮਿਲਿਆ। ਜਦੋਂ ਅਸੀਂ ਇਹਨਾਂ ਨੂੰ ਫੋਨ ਕੀਤਾ ਬਾਪੂ ਜੀ ਨੂੰ, ਤੇ ਫੋਨ ਕਰਕੇ ਅਸੀਂ ਕਿਹਾ ਵੀ ਇਸ ਤਰ੍ਹਾਂ ਅਸੀਂ ਆ ਰਹੇ ਹਾਂ ਤੇ ਜੋ ਵੀ ਮਸਲਾ ਤੁਹਾਡਾ ਅਸੀਂ ਹੱਲ ਕਰਾਂਗੇ, ਤੁਹਾਡੀ ਮਦਦ ਕਰਨੀ ਹੈ। ਤੇ ਬਾਪੂ ਜੀ ਦੇ ਵੱਲੋਂ ਸਾਨੂੰ ਮਨ੍ਹਾ ਕਰ ਦਿੱਤਾ ਗਿਆ ਮਿਲਣ ਤੋਂ, ਇਹ ਕਹਿ ਕੇ ਕਿ ਸਾਡਾ ਪਰਿਵਾਰ ਦਾ ਮਸਲਾ। ਪਰ ਜਦ ਕਿ ਉਹਨਾਂ ਨੂੰ ਸਮਝਾਇਆ ਵੀ ਮਸਲਾ ਤੁਹਾਡਾ ਨਹੀਂ, ਮਸਲਾ ਕੇਸਾਂ ਦਾ ਵਾ, ਦਾੜ੍ਹੇ ਦਾ ਵਾ, ਤੇ ਆਪਾਂ ਇਸ ਤਰੀਕੇ ਦੇ ਨਾਲ ਜਿਹੜਾ ਵਾ ਐਵੇਂ ਕਿਸੇ ਦੇ ਦਬਾਅ ਹੇਠ ਨਾ ਆਈਏ। ਸਾਨੂੰ ਇਹ ਲੱਗਦਾ ਵੀ ਉਹਨਾਂ ਤੇ ਕੋਈ ਦਬਾਅ ਵਾ ਜਿਹੜਾ ਉਹ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਪਰ ਫਿਰ ਵੀ ਅਸੀਂ ਬਾਪੂ ਜੀ ਨਾਲ ਬਚਨ ਕੀਤਾ ਵਾ, ਬਹੁਤ ਮੁਸ਼ਕਲ ਉਹਨਾਂ ਨੂੰ ਸਮਝਾਇਆ ਵਾ ਇਹ ਗੱਲ ਕਹਿ ਕੇ ਵੀ ਤੁਸੀਂ ਪਿੰਡ ਆਓ, ਡਰੋ ਨਾ, ਅਸੀਂ ਤੁਹਾਡੀ ਜਿਹੜੀ ਮਦਦ ਆ ਉਹ ਕਰਾਂਗੇ। ਫਿਰੋਜ਼ਪੁਰ ਇਲਾਕੇ ਦੇ ਸਿੰਘਾਂ ਨਾਲ ਵੀ ਸਾਡੀ ਗੱਲ ਹੋਈ ਆ। ਸੋ ਹੁਣ ਸ਼ਨੀਵਾਰ ਜਿਹੜਾ ਬਾਪੂ ਜੀ ਦੇ ਵੱਲੋਂ ਜਿਹੜਾ ਵਾ ਉਹ ਸਾਨੂੰ ਬੁਲਾਇਆ ਗਿਆ ਵਾ ਤੇ ਸ਼ਨੀਵਾਰ ਉਹਨਾਂ ਨੇ ਕਿਹਾ ਵੀ ਤੁਸੀਂ ਪਿੰਡ ਆਇਓ ਤੇ ਫਿਰ ਜਿਹੜੀ ਵੀ ਕਾਰਵਾਈ ਜਿਸ ਤਰੀਕੇ ਨਾਲ ਵੀ ਹੋਊਗੀ ਉਹ ਆਪਾਂ ਕਰਾਵਾਂਗੇ। ਸਾਡੇ ਵੱਲੋਂ ਤਾਂ ਅੱਜ ਹੀ ਜਿਹੜੀ ਤਿਆਰੀ ਸੀ ਖਿੱਚੀ ਗਈ ਸੀ, ਬਲਕਿ ਅਸੀਂ ਰਸਤੇ ਵਿੱਚ ਸੀਗੇ, ਪਰ ਬਾਪੂ ਜੀ ਦੇ ਵੱਲੋਂ ਜਿਹੜਾ ਵਾ ਉਹ ਸਾਨੂੰ ਮਨ੍ਹਾ ਕਰ ਦਿੱਤਾ ਗਿਆ। ਸੰਗਤ ਨੂੰ ਦੱਸਣ ਦਾ ਸਾਡਾ ਮਕਸਦ ਇਹ ਆ ਵੀ ਕੋਈ, ਕਿਉਂਕਿ ਵੀਡੀਓ ਬਹੁਤ viral ਹੋਈ, ਸਾਨੂੰ ਬਹੁਤ ਸੰਗਤ ਦੇ ਫੋਨ ਆ ਰਹੇ ਸੀਗੇ ਤੇ ਇਹ ਨਾ ਕੋਈ ਕਹਵੇ ਵੀ ਅਸੀਂ ਜਾ ਨਹੀਂ ਰਹੇ ਮਦਦ ਵਾਸਤੇ ਜਾਂ ਅਸੀਂ ਗਏ ਨਹੀਂ। ਪਰ ਉਹਨਾਂ ਦਾ, ਬਾਪੂ ਜੀ ਦਾ ਕਹਿਣਾ ਵਾ ਕਿ ਤੁਸੀਂ ਸ਼ਨੀਵਾਰ ਜਿਹੜਾ ਵਾ ਉਹ ਮੇਰੇ ਪਿੰਡ ਆਇਓ ਤੇ ਫਿਰ ਆਪਾਂ ਬਹਿ ਕੇ ਗੱਲ ਕਰਾਂਗੇ ਕਿਸ ਤਰੀਕੇ ਨਾਲ ਜਿਹੜੀ ਕਾਰਵਾਈ ਆ ਉਹ ਕਰਾਉਣੀ ਆ ਕਿ ਨਹੀਂ ਕਰਾਉਣੀ, ਕਿਉਂਕਿ ਬਾਪੂ ਜੀ ਦਾ ਭਤੀਜਾ ਵਾ ਉਹ ਜਿਹੜਾ ਬਾਪੂ ਜੀ ਦੇ ਗਲ ਪਿਆ। ਸੋ ਉਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਇਸ ਤਰੀਕੇ ਨਾਲ ਸਾਡੇ ਘਰ ਦੇ ਵਿੱਚ ਲੜਾਈ ਜਿਹੜੀ ਆ ਹੁੰਦੀ ਰਹੀ ਆ, ਪਰ ਜਿਹੜੀ ਵੱਡੀ ਦੁੱਖ ਦੀ ਗੱਲ ਆ ਵੀ ਉਹਨਾਂ ਦੇ ਦਾੜ੍ਹੇ ਨੂੰ ਇਸ ਤਰੀਕੇ ਦੇ ਨਾਲ ਪੱਟਣਾ, ਕੇਸਾਂ ਦੀ beadabi ਕਰਨੀ, ਕੁੱਟਮਾਰ ਕਰਨੀ ਬਜ਼ੁਰਗ ਦੀ, ਉਹ ਬੜੀ ਮਾੜੀ ਤੇ ਮੰਦਭਾਗੀ ਸੀ। ਉਹ ਦੇਖ ਕੇ ਹਰ ਇੱਕ ਸਿੱਖ ਦਾ ਜਿਹੜਾ ਹਿਰਦਾ ਵਲੂੰਧਰਿਆ ਗਿਆ ਸੀਗਾ। ਸੋ ਸੰਗਤ ਨੇ ਸਾਨੂੰ ਹੁਕਮ ਲਾਇਆ ਸੀ, ਪਰ ਹੁਣ ਮੈਂ ਸੰਗਤ ਨੂੰ ਦੱਸਣ ਵਾਸਤੇ ਜਿਹੜੀ ਵੀਡੀਓ ਇਹ ਪਾ ਰਿਹਾ ਵੀ ਸ਼ਨੀਵਾਰ ਜਿਹੜਾ ਬਾਪੂ ਜੀ ਨੇ ਸਾਨੂੰ ਉੱਥੇ ਫਿਰੋਜ਼ਪੁਰ ਇਲਾਕੇ ਜਿਹੜਾ ਉਹਨਾਂ ਦਾ ਪਿੰਡ ਆ ਉੱਥੇ ਬੁਲਾਇਆ ਵਾ, ਤੇ ਸ਼ਨੀਵਾਰ ਅਸੀਂ ਜਾ ਕੇ ਜੋ ਵੀ ਮਸਲਾ ਵਾ ਉਹ ਸਾਰਾ ਸੰਗਤ ਦੇ ਸਾਹਮਣੇ ਰੱਖ ਦਿਆਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।